ਸਤਿ ਸ਼੍ਰੀ ਅਕਾਲ ਦੋਸਤੋ, ਜ਼ਿੰਦਗੀ 'ਚ ਅਗਰ ਕਿਸੇ ਇਨਸਾਨ ਨੇ ਕਾਮਯਾਬ ਹੋਣਾ ਹੁੰਦਾ ਹੈ, ਤਾਂ ਉਹ ਇੱਕ ਜਜ਼ਬਾ ਪੈਦਾ ਕਰਦਾ ਹੈ ਤੇ ਉਹ ਜ਼ਰੂਰ ਇਨਸਾਨ ਕਾਮਯਾਬ ਹੁੰਦਾ ਹੈ। ਇਸੇ ਤਰ੍ਹਾਂ ਹੀ ਅੱਜ ਤੁਹਾਨੂੰ ਉਸ ਸ਼ਖਸੀਅਤ ਦੀ ਮਾਲਕ ਨਾਲ ਮਿਲਵਾਉਣ ਜਾ ਰਹੇ ਹਾਂ, ਜਿਨ੍ਹਾਂ ਵੱਲੋਂ ਬਿਲਕੁਲ ਸੋਚਿਆ ਗਿਆ ਕਿ ਮੈਂ ਜ਼ਿੰਦਗੀ ਵਿੱਚ ਕੁਝ ਹਾਸਲ ਕਰਨਾ ਹੈ ਅਤੇ ਅੱਜ ਉਹ ਕਾਮਯਾਬ ਵੀ ਹੋਏ ਨੇ। ਤੁਹਾਨੂੰ ਦਿਖਾਉਂਦੇ ਹਾਂ ਪ੍ਰੈਟੀ ਮੇਕਅਪ ਓਵਰ ਅਕੈਡਮੀ ਅਤੇ ਬੁਟੀਕ, ਉਹਨਾਂ ਦੇ ਓਨਰ ਗੁਰਪ੍ਰੀਤ ਕੌਰ ਅਤੇ ਬਲਜੀਤ ਕੌਰ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕੋਈ ਤਸਵੀਰਾਂ ਅੰਦਰ ਦੀਆਂ, ਜਿੱਥੇ ਕਿ ਉਹਨਾਂ ਵੱਲੋਂ ਬੱਚਿਆਂ ਨੂੰ ਸਿਖਾਈ ਦਿੱਤੀ ਜਾ ਰਹੀ ਹੈ। ਬੱਚਿਆਂ ਨੂੰ ਮੇਕਅਪ ਦਾ ਸਾਰਾ ਕੁਝ ਟ੍ਰੇਨਿੰਗ ਸੈਂਟਰ ਖੋਲ੍ਹਿਆ ਗਿਆ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਓਨਰ ਗੁਰਪ੍ਰੀਤ ਕੌਰ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੈਮ, ਸਭ ਤੋਂ ਪਹਿਲਾਂ ਤੁਹਾਡਾ ਨਾਮ?
ਸਰ, ਮੇਰਾ ਨਾਮ ਗੁਰਪ੍ਰੀਤ ਕੌਰ ਹੈ।
ਕਿਵੇਂ ਸੋਚਿਆ ਮਨ ਦੇ ਵਿੱਚ ਵੀ ਅਸੀਂ ਇਹ ਤੁਸੀਂ ਇਹ ਅਕੈਡਮੀ ਖੋਲ੍ਹਣ ਬਾਰੇ?
ਸਰ, ਐਕਚੁਅਲੀ ਮੈਂ ਵੀ ਇੱਕ ਹਾਊਸ ਵਾਈਫ ਸੀ ਪਹਿਲਾਂ, ਤੇ ਅਸੀਂ ਜਦੋਂ ਬੱਚਿਆਂ ਨਾਲ ਬਾਹਰ ਗੱਲਬਾਤ ਕਰਦੇ ਸੀ ਜਾਂ ਕੁਝ, ਸਾਰੇ ਕਹਿੰਦੇ ਸੀ ਕਿ ਮੈਮ, ਤੁਸੀਂ ਆਪਣਾ ਕੁਝ ਓਪਨ ਕਰੋ, ਤੁਸੀਂ ਇੰਨੀ ਦੇਰ ਦਾ ਆਪਣਾ ਕੀਤਾ ਹੋਇਆ, ਆਪਣੀ ਸਾਰਾ ਸਰਟੀਫਿਕੇਟ ਵਗੈਰਾ ਜੋ ਵੀ ਤੁਸੀਂ ਇਸ਼ੂਜ਼ ਕਰੋ ਦੋ ਬੱਚਿਆਂ ਨੂੰ। ਫਿਰ ਅਸੀਂ ਮੇਰੇ ਹਸਬੈਂਡ ਨੇ ਮੈਨੂੰ ਬਹੁਤ ਸਪੋਰਟ ਕੀਤੀ ਇਹਦੇ ਵਿੱਚ ਕਿ ਅਸੀਂ ਤੁਹਾਨੂੰ ਅਕੈਡਮੀ ਖੋਲ੍ਹ ਕੇ ਦਿੰਦੇ ਹਾਂ ਕਿ ਜਿਹਦੇ ਥਰੂ ਸਾਰੇ ਸਟੂਡੈਂਟਸ ਸਾਡੇ ਕੋਲ ਆ ਕੇ ਸਿੱਖ ਸਕਣ। ਇਸ ਕਰਕੇ ਸਰ, ਅਸੀਂ ਆਪਣਾ ਅਕੈਡਮੀ ਓਪਨ ਕੀਤੀ ਹੈ। ਅਸੀਂ ਬਿਲਕੁਲ ਜੈਨੂਅਨ ਰੇਟ ਰੱਖਿਆ ਬਾਹਰ ਨਾਲੋਂ। ਤੁਸੀਂ ਬਾਹਰ ਦੇਖਦੇ ਹੋ ਕਿ ਜਿੱਦਾਂ ਬੱਚੇ ਸਟੂਡੈਂਟਸ ਪੁੱਛਣ ਜਾਂਦੇ ਆ ਕਿ ਕਿੰਨੀ ਫੀਸ ਹੈ ਜਾਂ ਕੀ ਹੈ, ਉਹਦੇ ਅਕੋਰਡਿੰਗ ਜੇ ਅਸੀਂ ਦੇਖੀਏ ਤਾਂ ਅਸੀਂ ਬਿਲਕੁਲ ਜੈਨੂਅਨ ਫੀਸ ਰੱਖੀ ਹੈ ਬੱਚਿਆਂ ਦੀ ਸਰ, ਕਿ ਜਿਹੜੇ ਬੱਚੇ ਪੈਕੇਜ ਆਉਣ, ਛੋਟੇ ਗਰੀਬ ਘਰਾਂ ਦੇ ਬੱਚੇ ਜਿਹੜੇ ਨਹੀਂ ਕਰ ਪਾਉਂਦੇ ਬਾਹਰ ਜਾ ਕੇ, ਇਹ ਸਭ ਕੁਛ ਨਹੀਂ ਸਿੱਖ ਪਾਉਂਦੇ, ਕਿ ਜਿਸ ਵਜ੍ਹਾ ਨਾਲ ਉਹਨਾਂ ਨੂੰ ਪ੍ਰੋਬਲਮਸ ਆਉਂਦੀ ਹੈ ਫੀਸ ਦੀ ਜਾਂ ਫਾਈਨੈਂਸ਼ਲੀ ਪ੍ਰੋਬਲਮਸ ਹੁੰਦੀਆਂ ਹੈ। ਅਸੀਂ ਬਿਲਕੁਲ ਜੈਨੂਅਨ ਪੈਕੇਜ ਰੱਖਿਆ ਸਿਕਸ ਮੰਥ ਦਾ, ਵਨ ਈਅਰ ਦਾ, ਅਕੋਰਡਿੰਗ ਟੂ ਸਟੂਡੈਂਟ ਕਿ ਉਹ ਕਿਹੜਾ ਪੈਕੇਜ ਲੈ ਰਿਹਾ ਹੈ, ਉਹਦੇ ਅਕੋਰਡਿੰਗ ਸਾਡੀ ਫੀਸ ਬਿਲਕੁਲ ਜੈਨੂਅਨ, ਕਿ ਸਟੂਡੈਂਟਸ ਆ ਕੇ ਸਿੱਖ ਸਕਣ, ਕੁਛ ਅੱਗੇ ਵੱਧ ਸਕਣ, ਘਰ 'ਚ ਬੱਚੇ ਕੁੜੀਆਂ ਆਪਣਾ ਸਟੈਪ ਬਾਏ ਸਟੈਪ ਅੱਗੇ ਵਧਣ, ਆਪਣੀ ਲਾਈਫ 'ਚ ਕੁਛ ਬਣਨ, ਅਚੀਵ ਕਰਨ ਆਪਣੀ ਲਾਈਫ 'ਚ ਕੁਛ।
ਦੇਖੋ ਜੀ, ਹਮੇਸ਼ਾ ਲੜਕੀਆਂ ਨੂੰ ਘਰ ਤੋਂ ਬਾਹਰ ਨਿਕਲ ਜਾਂਦਾ ਦੇਖਿਆ ਜਾਵੇ, ਜਿਵੇਂ ਅੱਜ ਕੱਲ੍ਹ ਦਾ ਜ਼ਮਾਨਾ ਹੈ, ਪਰ ਤੁਹਾਡੇ ਮਨ 'ਚ ਕਿਵੇਂ ਆਇਆ ਅੱਗੇ ਵਧਣ ਦਾ? ਪਰਿਵਾਰ ਦੀ ਸਪੋਰਟ ਕਿਵੇਂ ਦੀ?
ਸਰ, ਮੈਨੂੰ ਬਹੁਤ ਸਪੋਰਟ ਹੈ ਆਪਣੇ ਫੈਮਲੀਜ਼ ਦੀ, ਮੇਰੇ ਹਸਬੈਂਡ ਦੀ ਮੈਨੂੰ ਸਭ ਤੋਂ ਜ਼ਿਆਦਾ ਸਪੋਰਟ ਹੈ, ਮੇਰੇ mother in law, father in law ਦੀ ਬਹੁਤ ਪੂਰੀ ਸਪੋਰਟ ਹੈ ਮੈਨੂੰ। ਉਹਨਾਂ ਦੀ ਬਦੌਲਤ ਹੀ ਮੈਂ ਅੱਜ ਸਰ ਇੱਥੇ ਹਾਂ ਸਭ ਕੁਛ।
ਕੀ ਕੀ ਪੈਕੇਜ ਰੱਖਿਆ ਗਿਆ ਤੁਹਾਡੇ ਕੋਲ?
ਸਰ, ਅਸੀਂ ਸਿਕਸ ਮੰਥ ਦਾ ਪੈਕੇਜ ਰੱਖਿਆ, ਜਿਹਦੇ ਵਿੱਚ ਮੇਕਅਪ, ਸਕਿਨ, ਹੇਅਰ, ਨੇਲਸ ਸਾਰਾ ਕੁਝ ਬੱਚੇ ਨੂੰ ਪ੍ਰੋਵਾਈਡ ਕਰਦੇ ਹਾਂ, ਅਕੋਰਡਿੰਗ ਟੂ ਸਟੂਡੈਂਟ ਕਿ ਉਹਨੇ ਕੀ ਕਰਨਾ ਸਾਡੇ ਕੋਲ। ਬਿਲਕੁਲ ਸ਼ੋਰਟ ਟਰਮ 'ਚ ਪੈਕੇਜ ਹੈਗੇ ਆ। ਨੇਲਸ ਦਾ ਵੀ ਅਸੀਂ ਵਨ ਮੰਥ 'ਚ ਕਰਵਾ ਰਹੇ, ਟਵੰਟੀ ਡੇਜ਼ 'ਚ ਵੀ ਕਰਵਾ ਰਹੇ ਹਾਂ। ਮੇਕਅਪ ਦੀ ਕਲਾਸ ਅਸੀਂ ਸਿਕਸ ਮੰਥ ਦੀ ਵੀ ਦੇ ਰਹੇ ਹਾਂ ਔਰ ਵਨ ਈਅਰ ਦਾ ਵੀ ਹੈਗਾ। ਬੱਚੇ ਨੇ ਜਿਹੜਾ ਕਰਨਾ ਅਕੋਰਡਿੰਗ ਆਪਣੀ ਚੋਇਸ ਨਾਲ ਕਰ ਸਕਦਾ।
ਹੁਣ ਤੱਕ ਕਿੰਨੇ ਕੁ ਬੱਚੇ ਤੁਹਾਡੇ ਕੋਲ ਸਿੱਖ ਚੁੱਕੇ ਨੇ ਤੇ ਹੁਣ ਅਵੇਲੇਬਲ ਕਿੰਨੇ ਕੁ ਸਿੱਖ ਰਹੇ ਨੇ?
ਸਰ, ਮੇਰਾ ਫਸਟ ਬੈਚ ਕੰਪਲੀਟ ਹੋ ਗਿਆ। ਉਹਨਾਂ ਨੂੰ ਅਸੀਂ I S O ਦੇ ਸਰਟੀਫਿਕੇਟਸ ਪ੍ਰੋਵਾਈਡ ਕੀਤੇ ਬੱਚਿਆਂ ਨੂੰ। ਕੁਝ ਬੱਚੇ ਆਪਣੀ ਜੋਬਸ 'ਤੇ ਲੱਗ ਗਏ ਅੱਛੀਆਂ ਤੇ ਆਪਣੇ ਪੈਰਾਂ 'ਤੇ ਸਟੈਂਡ ਹੋ ਗਿਆ ਹੈ। ਸਭ ਦੇਖ ਕੇ ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਕਿ ਜਿਹੜੇ ਬੱਚੇ ਤੋਂ ਸਿੱਖ ਕੇ ਜਾ ਰਹੇ ਆ, ਕੁਝ ਪ੍ਰਾਊਡ ਫੀਲ ਹੁੰਦਾ ਹੈ ਕਿ ਕੁਝ ਕਰ ਰਹੇ ਆ ਆਪਣਾ, ਜੋਬਸ ਅੱਛੀ ਮਿਲ ਜਾਂਦੀ ਬੱਚਿਆਂ ਨੂੰ। ਔਰ ਮੇਰੇ ਕੋਲ ਫਸਟ ਬੈਚ 'ਚ ਸਿਕਸ ਟੂ ਸੈਵਨ ਸਟੂਡੈਂਟ ਸੀ, ਹੁਣ ਇਹ ਸੈਕਿੰਡ ਬੈਚ ਸਰ ਮੇਰਾ ਚੱਲ ਰਿਹਾ, ਏਟ ਟੂ ਨਾਈਨ ਸਟੂਡੈਂਟ ਹੈਗੇ ਆ ਮੇਰੇ ਕੋਲ।
ਬਿਲਕੁਲ ਜੀ।
ਬਿਲਕੁਲ ਇਹਨਾਂ ਕੋਲ ਬੱਚਿਆਂ ਨੂੰ ਸਿਖਾਇਆ ਜਾ ਰਿਹਾ, ਇਹਨਾਂ ਕੋਲ ਬੱਚੇ ਆਉਂਦੇ ਨੇ ਔਰ ਬਿਲਕੁਲ ਜੈਨੂਅਨ ਪੈਕ ਵੀ ਹੈ ਅਤੇ ਤੁਸੀਂ ਦੇਖ ਸਕਦੇ ਹੋ ਬੱਚੇ ਪਿੱਛੇ ਕਰ ਵੀ ਰਹੇ ਨੇ ਔਰ ਵਧੀਆ ਇਹ ਸਿਖਾਉਂਦੇ ਨੇ। ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ ਜ਼ਰੂਰ। ਹਾਂਜੀ ਬੇਟੇ, ਕੀ ਨਾਮ ਹੈ ਤੁਹਾਡਾ?
ਰਿਤੂਪਾਲ ਕੌਰ।
ਕੀ ਸਿੱਖਦੇ ਪਏ ਹੋ?
ਮੇਕਅਪ, ਸਕਿਨ ਅਤੇ ਹੇਅਰ ਦਾ ਕੋਰਸ ਕਰਦੇ ਪਏ ਹਾਂ ਵਨ ਈਅਰ ਦਾ ਅਤੇ
ਤੇ ਮੈਡਮ ਵੱਲੋਂ ਵਧੀਆ ਤਰੀਕੇ ਨਾਲ ਸਿਖਾਇਆ ਜਾਂਦਾ?
ਹਾਂਜੀ, ਬਹੁਤ ਵਧੀਆ ਸਿਖਾਉਂਦੇ ਹੈਗੇ ਆ ਮੈਮ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਸਿੱਖਦੇ?
ਥ੍ਰੀ ਮੰਥ ਹੋ ਗਏ।
ਬਿਲਕੁਲ ਜੀ, ਦੇਖ ਸਕਦੇ ਹੋ ਬੱਚਿਆਂ ਵੱਲੋਂ ਉਹਨਾਂ ਨੂੰ ਕਿਹਾ ਜਾ ਕੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਮੈਡਮ ਵੱਲੋਂ ਸਿਖਾਇਆ ਜਾਂਦਾ। ਸੋ ਇਸੇ ਤਰ੍ਹਾਂ ਹੀ ਆ ਤੁਸੀਂ ਦੇਖ ਸਕਦੇ ਹੋ ਕਿਵੇਂ ਬੱਚਿਆਂ ਵੱਲੋਂ ਪ੍ਰੈਕਟੀਕਲੀ ਇਸ ਕੰਮ ਨੂੰ ਸਿੱਖਿਆ ਜਾ ਰਿਹਾ। ਹਾਂਜੀ ਬੇਟਾ ਜੀ, ਕੀ ਨਾਮ ਹੈ?
ਮੇਰਾ ਨਾਮ ਮੁਸਕਾਨਪ੍ਰੀਤ ਕੌਰ ਹੈ।
ਹਾਂਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੋਰਸ?
ਮੈਨੂੰ ਫੋਰ ਟੂ ਫਾਈਵ ਮੰਥਸ ਹੋ ਗਏ ਇੱਥੇ ਕੰਮ ਕਰਦੇ ਨੂੰ।
ਕਿਵੇਂ ਮਨ 'ਚ ਵਿਚਾਰ ਹੈ ਵੀ ਮੈਂ ਇੱਥੇ ਹੀ ਐਡਮਿਸ਼ਨ ਲੈਣੀ ਹੈ?
ਮੈਂ ਕਾਫੀ ਜਗ੍ਹਾ 'ਤੇ ਜਾ ਕੇ ਦੇਖਿਆ, ਉੱਥੇ ਫੀਸ ਬਹੁਤ ਜ਼ਿਆਦਾ ਸੀ, ਮੇਰੇ ਬਜਟ ਤੋਂ ਬਾਹਰ ਸੀ ਅਤੇ ਫਿਰ ਮੇਰੀ ਫਰੈਂਡ ਦੇ ਥਰੂ ਅਸੀਂ ਇਹ ਅਕੈਡਮੀ 'ਚ ਕੰਟੈਕਟ ਕੀਤਾ। ਫਿਰ ਇਹਨਾਂ ਦੀ ਫੀਸ ਬਹੁਤ ਜੈਨੂਅਲ ਸੀ ਮੇਰੇ ਅਕੋਰਡਿੰਗ, ਜੋ ਮੈਂ ਪੇ ਕਰ ਸਕਦੀ ਸੀ। ਅਤੇ ਫਿਰ ਮੈਂ then ਇੱਥੇ ਵਿਜ਼ਿਟ ਕੀਤਾ, ਇਹਨਾਂ ਨੂੰ ਮੈਨੂੰ ਬਹੁਤ ਵਧੀਆ ਕੋਪਰੇਟਿਵ ਨਾਲ ਸਭ ਕੁਝ ਚੀਜ਼ਾਂ ਸਮਝਾਈਆਂ ਅਤੇ ਫਿਰ ਮੈਂ ਇੱਥੇ ਐਡਮਿਸ਼ਨ ਲਿੱਤੀ।
ਕਈ ਵਾਰੀ ਕੋਈ ਗਲਤੀ ਹੋਈ ਤਾਂ ਟੀਚਰ ਵੱਲੋਂ ਡਾਂਟ ਵੀ ਪੈਂਦੀ ਹੈ?
ਨਹੀਂ ਨਹੀਂ, ਡਾਂਟਦੇ ਤੇ ਨਹੀਂ, ਉਹ ਬੜੇ ਪਿਆਰ ਨਾਲ ਸਮਝਾਉਂਦੇ ਜੇ ਕੋਈ ਗਲਤੀ ਹੋ ਜਾਏ ਤਾਂ।
ਬਿਲਕੁਲ, ਬੱਚਿਆਂ ਨੂੰ ਬਿਲਕੁਲ ਬਹੁਤ ਪਿਆਰ ਨਾਲ ਸਿਖਾਇਆ ਜਾਂਦਾ ਹੈ। ਸੋ ਤੁਸੀਂ ਦੇਖ ਸਕਦੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਇੱਕ ਬੁਟੀਕ ਸੈਂਟਰ ਵੀ ਚਲਾਇਆ ਜਾ ਰਿਹਾ। ਤੁਹਾਨੂੰ ਉਹ ਵੀ ਤਸਵੀਰਾਂ ਆਪਾਂ ਦਿਖਾਵਾਂਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕੁਝ ਤਸਵੀਰਾਂ ਬੁਟੀਕ ਸੈਂਟਰ ਦੀਆਂ, ਜਿੱਥੇ ਕਿ ਹਰ ਵਰਗ ਦੀ ਉਮਰ ਦੇ ਔਰਤਾਂ ਵੱਲੋਂ ਸਿੱਖਿਆ ਜਾ ਰਿਹਾ। ਲੜਕੇ ਵੀ ਇੱਥੇ ਸਿੱਖਣ ਵਾਸਤੇ ਆਏ ਹੋਏ ਨੇ। ਸੋ ਤੁਸੀਂ ਦੇਖ ਸਕਦੇ ਹੋ ਬੁਟੀਕ ਸੈਂਟਰ ਖੋਲ੍ਹਿਆ ਗਿਆ ਜਿੱਥੇ ਕਿ ਸਿਖਲਾਈ ਦਿੱਤੀ ਜਾ ਰਹੀ ਹੈ ਸਿਲਾਈ ਦੀ। ਸੋ ਉਹਨਾਂ ਦੇ ਓਨਰ ਬਲਜੀਤ ਕੌਰ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਬਲਜੀਤ ਕੌਰ ਹੈ।
ਹਾਂਜੀ, ਕਿਵੇਂ ਵਿਚਾਰ ਆਇਆ ਸਿਖਲਾਈ ਸਿਲਾਈ ਸੈਂਟਰ?
ਅਸੀਂ ਜ਼ਿਆਦਾਤਰ ਜਿਹੜੀਆਂ ਹਾਊਸ ਵਾਈਫ ਹੁੰਦੀਆਂ ਨੇ, ਉਹਨਾਂ ਨੂੰ ਹੁੰਦਾ ਹੈ ਕਿ ਸਾਡੇ ਕੋਲ ਕੋਈ ਸਕਿੱਲ ਨਹੀਂ ਹੈਗਾ ਅਤੇ ਅਸੀਂ ਕੁਛ ਆਪਣੀ ਲਾਈਫ 'ਚ ਕੁਛ ਨਾ ਕੁਛ ਕਰੀਏ। ਉਹਨਾਂ ਨੂੰ ਸਿਖਾਉਣ ਵਾਸਤੇ ਪਹਿਲਾਂ ਅਸੀਂ ਹਾਊਸ ਵਿੱਚ ਹੀ ਇਹਨਾਂ ਨੂੰ ਟ੍ਰੇਨਿੰਗ ਦੇਣੀ ਸਟਾਰਟ ਕੀਤੀ ਔਰ ਇਹਦਾ ਰਿਸਪੋਂਸ ਅੱਛਾ ਆਇਆ। ਮੈਂ ਆਰਮੀ 'ਚ ਵੀ ਜੋਬ ਕਰਦੀ ਰਹੀ ਹਾਂ, ਉੱਥੇ ਵੀ ਆਰਮੀ ਦੇ ਵਾਈਫ ਜਿਹੜੀਆਂ ਹੁੰਦੀਆਂ ਵਾ ਜਵਾਨਾਂ ਦੀਆਂ, ਉਹਨਾਂ ਨੂੰ ਫੈਸ਼ਨ ਡਿਜ਼ਾਇਨਿੰਗ ਜਿਹੜੀ ਆ ਉਹ ਕਰਵਾਈ ਦੀ ਸੀ।
ਪਰਿਵਾਰ ਨੂੰ ਫਿਰ ਕਿਵੇਂ ਮੈਨੇਜ ਕਰਦੇ ਹੋ? ਪਰਿਵਾਰ ਵੀ ਵੇਖਣਾ ਬੜਾ ਜ਼ਰੂਰੀ ਹੁੰਦਾ ਅਤੇ ਤੁਸੀਂ ਇੱਥੇ ਵੀ ਸਾਰਿਆਂ ਨੂੰ ਵੇਖ ਰਹੇ ਆ ਵੀ ਤੁਸੀਂ ਖੁਦ ਜਾ ਕੇ ਸ ਕੋਲ ਜਾ ਕੇ ਸਿਖਲਾਈ ਦਿੱਤੀ ਜਾ ਰਹੀ ਹੈ, ਅਤੇ ਕਿਵੇਂ ਮੈਨੇਜ ਕਰਦੇ?
ਦੇਖੋ ਜੀ, ਲੇਡੀਜ਼ 'ਚ ਇੱਕ ਪਾਵਰ ਹੁੰਦੀ ਹੈ, ਉਹ ਪਰਿਵਾਰ ਨੂੰ ਵੀ ਨਾਲ ਲੈ ਕੇ ਚੱਲਦੀ ਹੈ ਅਤੇ ਨਾਲ ਨਾਲ ਉਹ ਬਿਜ਼ਨਸ ਵੀ ਕਰ ਸਕਦੀ ਹੈ। ਅਤੇ ਲੇਡੀਜ਼, ਅਸੀਂ ਸੋਚਦੇ ਹਾਂ ਕਿ ਲੇਡੀਜ਼ ਇੰਨਾ ਕੰਮ ਨਹੀਂ ਕਰ ਸਕਦੀਆਂ, ਪਰ ਲੇਡੀਜ਼ 'ਚ ਇਹ ਪਾਵਰ ਬਹੁਤ ਜ਼ਿਆਦਾ ਪਰਮਾਤਮਾ ਨੇ ਪਾਈ ਹੋਈ ਆ। ਉਹ ਜਿਵੇਂ ਜਿਵੇਂ ਉਹ ਇੱਕ ਬੱਚੇ ਦੀ ਪੈਦਾਇਸ਼ ਕਰ ਸਕਦੀ ਹੈ ਔਰ ਉਹਦੀ ਪਾਲਣਾ ਕਰ ਸਕਦੀ ਹੈ, ਉਹਨੂੰ ਰੋਜ਼ਗਾਰ ਵਿੱਚ ਕਾਮਯਾਬ ਬਣਾ ਸਕਦੀ ਹੈ, ਇਸੇ ਤਰ੍ਹਾਂ ਉਹ ਖੁਦ ਹਰ ਇੱਕ ਕੰਮ ਮੈਨੇਜ ਕਰ ਸਕਦੀ ਆ।
ਹੁਣ ਤੱਕ ਤੁਹਾਡੇ ਕੋਲ ਕਿੰਨੇ ਬੱਚੇ ਸਿੱਖ ਚੁੱਕੇ ਨੇ ਤੇ ਕਿੰਨੇ ਸਿੱਖਦੇ ਪਏ ਨੇ?
ਮੇਰੇ ਕੋਲ ਟੋਟਲ ਚਾਰ ਪੰਜ ਸੌ ਬੱਚਾ ਜਿਹੜਾ ਵਾ ਉਹ ਸਿੱਖ ਚੁੱਕਾ ਹੈ ਔਰ ਉਹਨਾਂ ਨੇ ਆਪੋ ਆਪਣੇ ਬੁਟੀਕਸ ਓਪਨ ਕੀਤੀਆਂ ਹੈ। ਕੁਛ ਬੱਚੇ ਜਿਹੜੇ ਆ ਉਹ ਜੋਬ ਕਰ ਰਹੇ ਆ, ਕੁਛ ਫੋਰਨ ਕੰਟਰੀਆਂ 'ਚ ਜਾ ਚੁੱਕੇ ਆ। ਅਤੇ ਫਿਲਹਾਲ ਜਿੰਨੇ ਵੀ ਬੱਚੇ ਮੇਰੇ ਕੋਲ ਸਿੱਖ ਕੇ ਗਏ, ਕੋਈ ਵੀ ਬੱਚਾ ਮੈਨੂੰ ਫਰੀ ਨਹੀਂ ਮਿਲਦਾ, ਸਾਰੇ ਹੀ ਆਪੋ ਆਪਣਾ ਰੋਜ਼ਗਾਰ ਕਰ ਰਹੇ ਨੇ।
ਤੁਹਾਡੇ ਵੱਲੋਂ ਕੀ ਕੀ ਪੈਕੇਜ ਰੱਖਿਆ ਗਿਆ ਔਰ ਕੀ ਬੱਚਿਆਂ ਨੂੰ ਸਰਟੀਫਿਕੇਟ ਦਿੱਤਾ ਜਾਂਦਾ?
ਹਾਂਜੀ, ਅਸੀਂ ਬੱਚਿਆਂ ਨੂੰ ਸਰਟੀਫਿਕੇਟ ਦਿੰਦੇ ਹਾਂ I S O ਦੇ ਥਰੂ ਔਰ ਇਸ ਵਿੱਚ ਬੱਚੇ ਨੂੰ ਹਰ ਤਰ੍ਹਾਂ ਦੀ ਕਟਿੰਗ, ਸਟਿਚਿੰਗ ਸਾਰੀ ਹੀ ਕਰਵਾਈ ਜਾਂਦੀ ਹੈ ਔਰ ਵੈਸਟਰਨ, ਇੰਡੋ ਵੈਸਟਰਨ ਸਾਰੇ jackets, gents wear, ladies wear, kids wear ਸਾਰਾ ਹੀ ਕਰਵਾਇਆ ਜਾਂਦਾ ਹੈ।
ਕੀ ਲੱਗਦਾ ਕਿ ਅੱਜ ਕੱਲ੍ਹ ਹਰੇਕ ਔਰਤ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਚਾਹੀਦਾ, ਜਿਵੇਂ ਕਿ ਤੁਹਾਡੇ ਵੱਲੋਂ ਸਿਖਾਇਆ ਜਾ ਰਿਹਾ, ਹਰ ਕੋਈ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਦਾ, ਮਿਹਨਤ ਕਰ ਸਕਦਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਹਰ ਲੇਡੀਜ਼ ਜਿਹੜੀ ਹੈ ਉਹ ਆਪਣੇ ਆਪਣੇ ਪੈਰਾਂ 'ਤੇ ਖੜ੍ਹੀ ਹੋ ਸਕਦੀ ਹੈ ਔਰ ਜੇ ਉਹ ਬਾਹਰ ਨਹੀਂ ਵੀ ਕੰਮ ਕਰ ਸਕਦੀ, ਉਹ ਆਪਣੇ ਘਰੋਂ ਵੀ ਰੋਜ਼ਗਾਰ ਜਿਹੜਾ ਵਾ ਉਹ ਸ਼ੁਰੂ ਕਰ ਸਕਦੀ ਹੈ ਅਤੇ ਉਹ ਆਪਣਾ ਅੱਛੀ ਸਕਿੱਲ ਬਣਾ ਸਕਦੀ ਹੈ, ਅੱਛੀ ਇਨਕਮ ਜਿਹੜੀ ਹੈ ਉਹ ਲੈ ਸਕਦੀ ਹੈ।
ਕੀ ਪੈਕੇਜ ਰੱਖਿਆ ਗਿਆ ਤੁਹਾਡੇ ਵੱਲੋਂ?
ਮੇਰਾ ਸਾਲ ਦਾ ਜਿਹੜਾ ਵਾ ਉਹ ਤੀਹ ਹਜ਼ਾਰ ਦਾ ਪੈਕੇਜ ਆ, ਠੀਕ ਹੈ, ਔਰ ਸਿਕਸ ਮੰਥ ਦਾ ਪੰਦਰਾਂ ਹਜ਼ਾਰ ਦਾ ਪੈਕੇਜ ਆ।
ਟਾਈਮਿੰਗ ਕੀ?
ਟਾਈਮਿੰਗ ਤਿੰਨ ਘੰਟੇ ਦੀ ਕਲਾਸ ਆ ਔਰ ਮੰਡੇ ਔਰ ਸੰਡੇ ਦੀ ਛੁੱਟੀ ਹੁੰਦੀ ਹੈ, ਬਾਕੀ ਫਾਈਵ ਡੇਜ਼ ਦੀ ਕਲਾਸ ਦਿੱਤੀ ਜਾਂਦੀ ਹੈ।
ਲੋਕੇਸ਼ਨ?
ਲੋਕੇਸ਼ਨ ਸਾਡੀ ਬਟਾਲਾ ਰੋਡ 'ਤੇ ਹੈ, ਹਰਗੁਣ ਹੋਸਪਿਟਲ ਦੀ ਬੈਕ ਸਾਈਡ 'ਤੇ, ਅਲਫਾ ਲੈਂਡ ਗਲੀ ਲੱਗਦੀ ਹੈ। ਅਤੇ ਬਾਕੀ ਬੱਚਿਆਂ ਨੂੰ ਆਉਣ 'ਚ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਸਾਡੇ ਕੋਲ ਬੱਚੇ ਬਹੁਤ ਦੂਰੋਂ ਦੂਰੋਂ ਆ ਰਹੇ ਆ। ਕੁਛ ਬੱਚੇ ਮੇਰੇ ਕੋਲ ਆਸਟ੍ਰੇਲੀਆ ਤੋਂ ਵੀ ਸਿਖਲਾਈ ਲੈ ਰਹੇ ਆ, ਕੁਛ ਯੂਪੀ ਦੇ ਆ, ਹਿਮਾਚਲ ਦੇ ਆ ਔਰ ਕੁਛ ਕੋਈ ਬਿਆਸ ਤੋਂ ਆ ਰਿਹਾ ਹੈ, ਕੋਈ ਅੰਮ੍ਰਿਤਸਰ ਦੇ ਵੀ ਹੈ। ਕਾਫੀ ਦੂਰੋਂ ਦੂਰੋਂ ਬੱਚੇ ਆ ਰਹੇ ਆ, ਕੁਛ ਪੀ ਜੀ 'ਚ ਰਹਿ ਕੇ ਵੀ ਸਿਖਲਾਈ ਲੈ ਰਹੇ ਆ।
ਦੇਖਿਆ ਗਿਆ ਤੁਹਾਡੇ ਕੋਲ ਲੜਕੇ ਵੀ ਸਿੱਖ ਰਹੇ ਨੇ।
ਹਾਂਜੀ, ਲੜਕੇ ਜਿਹੜੇ ਆ ਉਹਨਾਂ ਨੇ ਬਾਹਰ ਜਾਣਾ ਹੈ ਅਤੇ ਉਹਨਾਂ ਨੂੰ ਟੇਲਰ ਵਾਸਤੇ ਉਹਨਾਂ ਨੂੰ ਹਾਇਰ ਕਰਨ ਲਈ ਕੰਪਨੀਆਂ ਨੇ ਉਹਨਾਂ ਨੂੰ ਕਿਹਾ ਹੈ ਕਿ ਤੁਸੀਂ ਇਹਨਾਂ ਨੂੰ ਵੀ ਥੋੜ੍ਹੀ ਸਿਖਲਾਈ ਦੇ ਦਿਓ। ਪਹਿਲਾਂ ਤਾਂ ਸਾਡਾ ਗਰਲਸ ਦਾ ਹੀ, ਹੁਣ ਬੋਆਏਜ਼ ਦੇ ਬਾਰ ਬਾਰ ਫੋਨ ਆਨ ਕਰਕੇ ਸਾਨੂੰ ਬੋਆਏਜ਼ ਨੂੰ ਵੀ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ ਹੈ।
ਬਿਲਕੁਲ ਜੀ, ਉਹਨਾਂ ਵੱਲੋਂ ਲੜਕੀਆਂ ਦੇ ਨਾਲ ਨਾਲ ਲੜਕਿਆਂ ਨੂੰ ਵੀ ਸਿਖਲਾਈ ਦਿੱਤੀ ਜਾ ਰਹੀ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਇੱਥੇ ਹਰ ਵਰਗ ਦਾ ਸਿੱਖ ਰਿਹਾ ਅਤੇ ਆਪਾਂ ਲੜਕਿਆਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹ ਇਸ ਕੰਮ ਨੂੰ ਹੋਰ ਕੰਮ ਵੀ ਕਰ ਸਕਦੇ, ਪਰ ਉਹਨਾਂ ਨੇ ਇਸ ਕੰਮ ਨੂੰ ਹੀ ਕਿਉਂ ਚੁਣਿਆ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ।
ਬੁਟੀਕ ਨੂੰ ਕਿਵੇਂ ਚੁਣਿਆ ਗਿਆ?
ਹਾਂਜੀ।
ਇਸ ਕੰਮ ਨੂੰ ਕਿਵੇਂ ਚੁਣਿਆ ਗਿਆ ਤੁਹਾਡੇ ਵੱਲੋਂ?
ਸਰ, ਮੈਂ ਬਾਹਰ ਦਾ ਅਪਲਾਈ ਕੀਤਾ ਹੋਇਆ ਸੀਗਾ, ਉੱਥੇ ਬਹੁਤ ਜ਼ਿਆਦਾ ਡਿਮਾਂਡ ਸੀਗੀ ਇਸ ਕੰਮ ਦੀ ਅਤੇ ਫਿਰ ਮੈਨੂੰ ਸਰ ਨੇ ਸੁਜੈਸਟ ਕੀਤਾ ਕਿ ਇਹ ਕੰਮ ਲਈ ਜਾਣਾ ਚਾਹੀਦਾ।
ਅੱਛਾ ਜੀ।
ਬਹੁਤ ਵਧੀਆ ਸੈਲਰੀ ਇਸ ਕੰਮ ਦੀ ਬਾਹਰ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਸਿੱਖਦੇ ਨੂੰ?
ਮੈਨੂੰ ਸਰ ਅਜੇ ਮੋਸਟਲੀ ਪੰਦਰਾਂ ਕੁ ਦਿਨ ਹੋਏ ਆ।
ਵਧੀਆ ਸਿਖਲਾਈ ਦਿੱਤੀ ਜਾ ਰਹੀ ਹੈ?
ਹਾਂਜੀ, ਬਹੁਤ ਵਧੀਆ ਗਾਈਡ ਕਰਦੇ ਆ ਮੈਡਮ, ਹਾਂਜੀ।
ਬਿਲਕੁਲ, ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹ ਬਿਲਕੁਲ ਵਧੀਆ ਤਰੀਕੇ ਨਾਲ ਉਹਨਾਂ ਨੂੰ ਸਿਖਲਾਈ ਦਿੱਤੀ ਜਾ ਰਹੀ ਹੈ। ਸੋ ਇਹ ਤੁਹਾਨੂੰ ਲੋਕੇਸ਼ਨ ਵੀ ਦੱਸ ਦਿੱਤੀ ਹੈ। ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਇੱਥੇ ਬੱਚਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮੇਕਅਪ ਅਤੇ ਬੁਟੀਕ ਦੀ ਸਿਖਲਾਈ ਦਿੱਤੀ ਜਾਂਦੀ ਹੈ। ਅਗਰ ਤੁਸੀਂ ਵੀ ਆਪਣੇ ਬੱਚੇ ਨੂੰ ਕੁਝ ਸਿਖਾਉਣਾ ਚਾਹੁੰਦੇ ਹੋ, ਜ਼ਿੰਦਗੀ ਕਾਮਯਾਬ ਬਣਾਉਣਾ ਚਾਹੁੰਦੇ ਹੋ, ਤਾਂ ਜ਼ਰੂਰ ਇਹਨਾਂ ਕੋਲ ਜ਼ਰੂਰ ਪਹੁੰਚੋ। ਦੇਖਦੇ ਰਹੋ ਬਾਜ ਲਾਈਵ।